ਸਤਿ ਸ਼੍ਰੀ ਅਕਾਲ, Canada news bulletin ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਹੜ੍ਹ ਪੀੜਤਾਂ ਦੇ ਲਈ ਭੇਜੀ ਜਾਵੇਗੀ ਮਦਦ, ਕੈਨੇਡਾ ਬੈਠੇ ਪੰਜਾਬੀ ਇਕੱਠਾ ਕਰ ਰਹੇ ਨੇ ਫੰਡ। ਸੀਆਰਏ ਦੀਆਂ ਸੇਵਾਵਾਂ ਦੇ ਵਿੱਚ ਸੁਧਾਰ, ਸੌ ਦਿਨਾਂ ਦੀ ਸਮਾਂ ਸੀਮਾ ਕੀਤੀ ਨਿਰਧਾਰਿਤ। ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵਿੱਚ ਭਾਰੀ ਕਟੌਤੀ, ਕਿਊਬੇਕ ਯੂਨੀਵਰਸਿਟੀ ਦੇ ਵਿੱਚ ਅਰਜ਼ੀਆਂ 'ਚ ਸੈਂਤੀ ਫੀਸਦੀ ਦੀ ਦੇਖੀ ਗਈ ਕਮੀ। ਆਪੱਤੀਜਨਕ ਕਿਤਾਬਾਂ ਤੋਂ ਹਟਾਈ ਗਈ ਪਾਬੰਦੀ, ਨਵੇਂ ਹੁਕਮ ਜਲਦ ਕੀਤੇ ਜਾਣਗੇ ਲਾਗੂ। ਹੁਣ ਖਬਰਾਂ ਵਿਸਥਾਰ ਦੇ ਨਾਲ। ਪਾਕਿਸਤਾਨ ਤੇ ਭਾਰਤ ਦੇ ਵਿਚਲਾ ਪੰਜਾਬ ਜਿਹੜਾ ਹੈ ਉਹ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ ਪਿਆ ਹੈ। ਬਹੁਤ ਸਾਰੇ ਲੋਕ ਘਰੋਂ ਬੇਘਰ ਹੋ ਗਏ ਨੇ ਅਤੇ ਕੁਝ ਕੁਝ ਥਾਵਾਂ ਤੇ ਹੜ੍ਹਾਂ ਵਰਗੇ ਆਸਾਰ ਬਣੇ ਹੋਏ ਨੇ ਤੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਪਾਣੀ ਅੱਠ ਤੋਂ ਦਸ ਦਸ ਫੁੱਟ ਤੱਕ ਵੀ ਖੜ੍ਹਾ ਹੈ। ਸੋ ਪੰਜਾਬ ਦੇ ਹੜ੍ਹ ਪੀੜਤਾਂ ਦੇ ਲਈ ਹੁਣ ਮਦਦ ਦਾ ਹੱਥ ਵਧਾਉਣ ਲੱਗ ਪਏ ਨੇ ਕੈਨੇਡਾ ਦੇ ਵਿੱਚ ਬੈਠੇ ਪ੍ਰਵਾਸੀ ਪੰਜਾਬੀ। ਸੋ ਮਿਨਿਸਟਰ ਸਰਾਏ ਤੋਂ ਇਲਾਵਾ ਬਹੁਤ ਸਾਰੀਆਂ ਸੰਸਥਾਵਾਂ ਦਾ ਇਹ ਕਹਿਣਾ ਹੈ ਕਿ ਮੰਗੇ ਜਾਣ ਦੇ ਉੱਤੇ ਕੈਨੇਡਾ ਮਦਦ ਕਰਨ ਵਾਸਤੇ ਤਿਆਰ ਹੈ। ਭਾਰਤ ਨੂੰ ਮਦਦ ਵਾਸਤੇ ਵੀ ਆਪਸ਼ਨ ਦਿੱਤੀ ਗਈ ਹੈ। ਜਦੋਂ ਤੱਕ ਭਾਰਤ ਇਹ ਕਹਿੰਦਾ ਨਹੀਂ ਕਿ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਹੈ, ਉਦੋਂ ਤੱਕ ਮਦਦ ਨਹੀਂ ਭੇਜੀ ਜਾ ਸਕਦੀ। ਤੇ ਉਧਰ ਜਿਹੜਾ ਪੰਜਾਬੀ ਭਾਈਚਾਰਾ ਕੈਨੇਡਾ ਦੇ ਵਿੱਚ ਰਹਿੰਦਾ, ਉਹਨਾਂ ਨੇ ਆਪਣੇ ਤੌਰ ਦੇ ਉੱਤੇ ਫੰਡ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਨੇ।
ਭਾਰਤ ਤੇ ਪਾਕਿਸਤਾਨ ਦੇ ਪੰਜਾਬ ਅੰਦਰ ਆਏ ਹੜ੍ਹਾਂ ਦੇ ਮੱਦੇਨਜ਼ਰ ਕੈਨੇਡਾ 'ਚ ਵਸਦੇ ਪ੍ਰਵਾਸੀ ਪੰਜਾਬੀ ਮਾਲੀ ਇਮਦਾਦ ਕਰਨ ਲਈ ਅੱਗੇ ਆ ਰਹੇ ਨੇ। ਵੱਖ-ਵੱਖ ਸੰਸਥਾਵਾਂ ਤੇ ਵਿਅਕਤੀਆਂ ਵੱਲੋਂ ਆਪੋ ਆਪਣੇ ਤਰੀਕੇ ਨਾਲ ਮਦਦ ਕੀਤੀ ਜਾ ਰਹੀ ਹੈ। ਓਂਟਾਰੀਓ ਤੋਂ ਵਾਤਾਵਰਣ ਪ੍ਰੇਮੀ ਹਰਮਿੰਦਰ ਢਿੱਲੋਂ ਨੇ ਆਪਣੇ ਪੱਧਰ ਤੇ ਦਸ ਹਜ਼ਾਰ ਡਾਲਰ ਦੀ ਰਾਸ਼ੀ ਇਕੱਤਰ ਕਰਨ ਦਾ ਟੀਚਾ ਰੱਖਿਆ ਹੈ। ਮੀਡੀਆ ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਹਰਮਿੰਦਰ ਢਿੱਲੋਂ ਨੇ ਦੱਸਿਆ ਕਿ ਉਹ ਆਪਣੇ ਪੱਧਰ ਤੇ ਇਹ ਮੁਹਿੰਮ ਸ਼ੁਰੂ ਕਰ ਰਹੇ ਨੇ। ਢਿੱਲੋਂ ਨੇ ਕਿਹਾ ਕਿ ਮੇਰਾ ਹੜ੍ਹ ਪੀੜਤਾਂ ਤੱਕ ਦਸ ਹਜ਼ਾਰ ਡਾਲਰ ਦੀ ਰਾਸ਼ੀ ਭੇਜਣ ਦਾ ਟੀਚਾ ਹੈ ਤੇ ਮੈਂ ਆਪਣੇ ਜਾਣਕਾਰਾਂ ਤੇ ਫੇਸਬੁੱਕ ਤੇ ਦੋਸਤਾਂ ਨੂੰ ਮਦਦ ਲਈ ਅਪੀਲ ਕਰ ਰਿਹਾ ਵਾਂ। ਸਾਡੇ ਕੋਲ ਹੁਣ ਤੱਕ ਚਾਰ ਹਜ਼ਾਰ ਡਾਲਰ ਦੇ ਕਰੀਬ ਰਾਸ਼ੀ ਇਕੱਤਰ ਹੋ ਚੁੱਕੀ ਹੈ। ਹਰਮਿੰਦਰ ਢਿੱਲੋਂ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਇਹ ਸਹਾਇਤਾ ਸੁਲਤਾਨਪੁਰ ਲੋਧੀ ਇਲਾਕੇ 'ਚ ਦ੍ਰਿਸ਼ਟੀ ਨਾਮੀ ਸੰਸਥਾ ਨੂੰ ਦਿੱਤੀ ਜਾਣੀ ਹੈ, ਜੋ ਨੌਜਵਾਨ ਕਿਸਾਨਾਂ ਦਾ ਗਰੁੱਪ ਹੈ। ਢਿੱਲੋਂ ਮੁਤਾਬਕ ਇਹ ਗਰੁੱਪ ਅੱਗੇ ਲੋੜਵੰਦਾਂ ਤੱਕ ਇਸ ਰਾਸ਼ੀ ਨੂੰ ਪੁੱਜਦਾ ਕਰੇਗਾ। ਪੰਜਾਬੀਜ਼ ਫਾਰ ਕਲਾਈਮੇਟ ਨਾਮੀ ਮੁਹਿੰਮ ਚਲਾ ਰਹੇ ਹਰਮਿੰਦਰ ਢਿੱਲੋਂ ਦਾ ਕਹਿਣਾ ਹੈ ਕਿ ਇਹਨਾਂ ਕੁਦਰਤੀ ਆਫਤਾਂ ਲਈ ਜਲਵਾਯੂ ਤਬਦੀਲੀ ਜ਼ਿੰਮੇਵਾਰ ਹੁੰਦੀ ਹੈ। ਢਿੱਲੋਂ ਦਾ ਕਹਿਣਾ ਸੀ ਕਿ ਜਲਵਾਯੂ ਤਬਦੀਲੀ ਦਾ ਮਸਲਾ ਲੰਘੇ ਕੁਝ ਵਰ੍ਹਿਆਂ ਦੌਰਾਨ ਬਹੁਤ ਗੰਭੀਰ ਹੋ ਚੁੱਕਿਆ ਹੈ। ਖਾਲਸਾ ਏਡ ਕੈਨੇਡਾ ਵੱਲੋਂ ਵੀ ਹੜ੍ਹ ਪੀੜਤਾਂ ਲਈ ਮਦਦ ਕੀਤੀ ਜਾ ਰਹੀ ਹੈ। ਓਂਟਾਰੀਓ ਤੋਂ ਖਾਲਸਾ ਏਡ ਦੇ ਵਲੰਟੀਅਰ ਕਰਨ ਬਦੇਸ਼ਾ ਇਸ ਸਮੇਂ ਪ੍ਰਭਾਵਿਤ ਇਲਾਕੇ 'ਚ ਜਾ ਕੇ ਕੰਮ ਕਰ ਰਹੇ ਨੇ। ਕਰਨ ਬਦੇਸ਼ਾ ਮੁਤਾਬਿਕ ਕੁਝ ਇਲਾਕਿਆਂ 'ਚ ਪਾਣੀ ਦਾ ਪੱਧਰ ਦਸ ਫੁੱਟ ਦੇ ਕਰੀਬ ਹੈ ਅਤੇ ਉਹਨਾਂ ਦੇ ਵੱਲੋਂ ਰਾਹਤ ਸਮੱਗਰੀ ਲੋਕਾਂ ਤੱਕ ਪੁੱਜਦੀ ਕੀਤੀ ਜਾ ਰਹੀ ਹੈ। ਖਾਲਸਾ ਏਡ ਦੇ ਵੱਲੋਂ ਪਾਕਿਸਤਾਨ 'ਚ ਵੀ ਮਦਦ ਕੀਤੀ ਜਾ ਰਹੀ ਹੈ। ਖਾਲਸਾ ਏਡ ਤੋਂ ਰਵੀ ਸਿੰਘ ਨੇ ਕਿਹਾ ਹੈ ਕਿ ਹੜ੍ਹਾਂ ਨੇ ਦੋਵੇਂ ਦੇਸ਼ਾਂ 'ਚ ਬਹੁਤ ਨੁਕਸਾਨ ਕੀਤਾ ਹੈ ਤੇ ਲੋਕਾਂ ਨੂੰ ਫੌਰੀ ਮਦਦ ਦੀ ਲੋੜ ਹੈ। ਉਹਨਾਂ ਆਖਿਆ ਹੈ ਕਿ ਖਾਲਸਾ ਏਡ ਦੀਆਂ ਟੀਮਾਂ ਲੋਕਲ ਵਿਅਕਤੀਆਂ ਦੀ ਮਦਦ ਨਾਲ ਰਾਹਤ ਕਾਰਜਾਂ 'ਚ ਜੁਟ ਗਈਆਂ ਨੇ।
ਇਸੇ ਤਰ੍ਹਾਂ ਹੀ ਪਾਕਿਸਤਾਨ 'ਚ ਆਏ ਹੜ੍ਹਾਂ ਲਈ ਵੀ ਕੈਨੇਡਾ ਵਸਦਾ ਪਾਕਿਸਤਾਨੀ ਤੇ ਮੁਸਲਿਮ ਭਾਈਚਾਰਾ ਫੰਡਿੰਗ ਕਰ ਰਿਹਾ ਹੈ। ਮੁਸਲਿਮ ਹੈਂਡਸ ਕੈਨੇਡਾ ਨਾਮੀ ਗੈਰ ਮੁਨਾਫਾ ਸੰਸਥਾ ਵੱਲੋਂ ਪਾਕਿਸਤਾਨ 'ਚ ਭੋਜਨ, ਦਵਾਈਆਂ ਤੇ ਹੋਰ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਆਈਸੀਐਨਏ ਰਿਲੀਫ ਕੈਨੇਡਾ ਨਾਮੀ ਸੰਸਥਾ ਵੱਲੋਂ ਪਾਕਿਸਤਾਨ 'ਚ ਮਦਦ ਭੇਜਣ ਲਈ ਮਿਸੀਸਾਗਾ 'ਚ ਇੱਕ ਸਤੰਬਰ ਨੂੰ ਫੰਡਰੇਜ਼ਿੰਗ ਇਵੈਂਟ ਕੀਤਾ ਗਿਆ। ਪਾਕਿਸਤਾਨ ਤੇ ਭਾਰਤ ਦੇ ਵੱਖ-ਵੱਖ ਸੂਬਿਆਂ 'ਚ ਹੜ੍ਹਾਂ ਕਾਰਨ ਸਥਿਤੀ ਗੰਭੀਰ ਬਣੀ ਹੋਈ ਹੈ। ਪਾਕਿਸਤਾਨ ਦੇ ਵਿੱਚ ਲਾਹੌਰ, ਕਸੂਰ, ਸਿਆਲਕੋਟ, ਫੈਸਲਾਬਾਦ ਤੇ ਨਾਰੋਵਾਲ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ। ਪਾਕਿਸਤਾਨ 'ਚ ਦੋ ਮਿਲੀਅਨ ਲੋਕ ਹੜ੍ਹਾਂ ਤੋਂ ਪ੍ਰਭਾਵਿਤ ਨੇ। ਪਾਕਿਸਤਾਨੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਤਲੁਜ, ਚਨਾਬ ਤੇ ਰਾਵੀ ਦਰਿਆਵਾਂ 'ਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਹੈ। ਭਾਰਤ 'ਚ ਪੰਜਾਬ ਸਰਕਾਰ ਵੱਲੋਂ ਸਾਂਝੀ ਕੀਤੀ ਜਾਣਕਾਰੀ ਮੁਤਾਬਿਕ ਸੂਬੇ 'ਚ ਹੁਣ ਤੱਕ ਤੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਸਰਕਾਰੀ ਅੰਕੜਿਆਂ ਮੁਤਾਬਿਕ ਕਰੀਬ ਇੱਕ ਲੱਖ ਪਚੱਤਰ ਹਜ਼ਾਰ ਹੈਕਟੇਅਰ ਖੇਤੀ ਰਕਬੇ ਦੇ ਪ੍ਰਭਾਵਿਤ ਹੋਣ ਦਾ ਅਨੁਮਾਨ ਹੈ। ਪ੍ਰਾਪਤ ਜਾਣਕਾਰੀ ਮੁਤਾਬਿਕ ਪੰਜਾਬ ਦੇ ਬਾਰਾਂ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਸਨ, ਪਰ ਹੁਣ ਪੂਰੇ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਘੋਸ਼ਿਤ ਕਰ ਦਿੱਤੇ ਗਏ ਨੇ। ਪੰਜਾਬ ਦੀ ਆਪ ਸਰਕਾਰ ਦੇ ਵੱਲੋਂ ਹੁਣ ਤੱਕ ਪੰਦਰਾਂ ਹਜ਼ਾਰ ਛੇ ਸੌ ਅਠਾਸੀ ਲੋਕਾਂ ਨੂੰ ਰੈਸਕਿਊ ਕੀਤੇ ਜਾਣ ਦਾ ਦਾਅਵਾ ਕਰ ਲਿਆ ਗਿਆ ਹੈ। ਸਰਕਾਰ ਬਾਰਾਂ ਜ਼ਿਲ੍ਹਿਆਂ 'ਚ ਇੱਕ ਸੌ ਬਾਈ ਰਾਹਤ ਕੈਂਪ ਸਥਾਪਿਤ ਹੋਣ ਦੀ ਵੀ ਗੱਲ ਆਖ ਰਹੀ ਹੈ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਮੌਕੇ ਆਖਿਆ ਸੀ ਕਿ ਉਹਨਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੱਤਰ ਲਿਖ ਕੇ ਹੜ੍ਹਾਂ ਕਾਰਨ ਮਰਨ ਵਾਲਿਆਂ ਦੇ ਪਰਿਵਾਰਾਂ ਲਈ ਐਕਸ ਗ੍ਰੇਸ਼ੀਆ ਮੌਜੂਦਾ ਚਾਰ ਲੱਖ ਤੋਂ ਵਧਾ ਕੇ ਅੱਠ ਲੱਖ ਰੁਪਏ ਤੱਕ ਕਰਨ ਦੀ ਦਖਲ ਦੀ ਮੰਗ ਕੀਤੀ ਹੈ। ਭਾਰਤ ਨੇ ਮਨੁੱਖੀ ਆਧਾਰ ਤੇ ਪਾਕਿਸਤਾਨ ਨੂੰ ਵੀ ਸੰਭਾਵੀ ਹੜ੍ਹਾਂ ਬਾਰੇ ਦੂਜੀ ਵਾਰ ਸੂਚਿਤ ਕੀਤਾ ਹੈ। ਪਾਕਿਸਤਾਨ 'ਚ ਆਫਤ ਪ੍ਰਬੰਧਨ ਅਥਾਰਟੀ ਨੇ ਕਿਹਾ ਹੈ ਕਿ ਭਾਰਤੀ ਹਾਈ ਕਮਿਸ਼ਨ ਨੇ ਜਲ ਸਰੋਤ ਮੰਤਰਾਲੇ ਰਾਹੀਂ ਪਾਕਿਸਤਾਨ ਨੂੰ ਚੇਤਾਵਨੀ ਦਿੱਤੀ ਹੈ। ਭਾਰਤੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਭਾਵੇਂ ਭਾਰਤ ਅਤੇ ਪਾਕਿਸਤਾਨ ਦਰਮਿਆਨ ਸਿੰਧੂ ਜਲ ਸੰਧੀ ਮੁਅੱਤਲ ਹੈ, ਪਰ ਭਾਰਤ ਵੱਲੋਂ ਮਨੁੱਖੀ ਆਧਾਰ ਤੇ ਇਹ ਚੇਤਾਵਨੀ ਸਾਂਝੀ ਕੀਤੀ ਗਈ ਹੈ। ਕੈਨੇਡਾ ਦੇ ਸੈਕਟਰੀ ਆਫ ਸਟੇਟ ਰਣਦੀਪ ਸਰਾਏ ਦਾ ਕਹਿਣਾ ਹੈ ਕਿ ਕੈਨੇਡਾ ਦੋਵਾਂ ਦੇਸ਼ਾਂ ਦੀ ਮਦਦ ਲਈ ਤਿਆਰ ਹੈ, ਬਸ਼ਰਤੇ ਦੋਵੇਂ ਦੇਸ਼ ਮਦਦ ਲੈਣ ਲਈ ਤਿਆਰ ਹੋਣ। ਸਰੀ ਸੈਂਟਰ ਤੋਂ ਐਮਪੀ ਰਣਦੀਪ ਸਰਾਏ ਨੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਆਖਿਆ ਕਿ ਹੜ੍ਹਾਂ ਨੇ ਦੋਵੇਂ ਦੇਸ਼ਾਂ ਅੰਦਰ ਬਹੁਤ ਨੁਕਸਾਨ ਕੀਤਾ ਹੈ, ਜਿਸ ਨੂੰ ਲੈ ਕੇ ਕੈਨੇਡਾ 'ਚ ਵਸਦੇ ਭਾਈਚਾਰੇ ਦੇ ਲੋਕ ਚਿੰਤਿਤ ਨੇ। ਰਣਦੀਪ ਸਰਾਏ ਦਾ ਕਹਿਣਾ ਹੈ ਕਿ ਕੈਨੇਡਾ ਵੱਲੋਂ ਦੋਵਾਂ ਦੇਸ਼ਾਂ ਨੂੰ ਮਦਦ ਦੀ ਪੇਸ਼ਕਸ਼ ਕੀਤੀ ਗਈ ਹੈ, ਪਰ ਭਾਰਤ ਤੇ ਪਾਕਿਸਤਾਨ ਵੱਲੋਂ ਫਿਲਹਾਲ ਸਥਿਤੀ ਨੂੰ ਆਪਣੇ ਆਪ ਨਜਿੱਠਣ ਦੀ ਗੱਲ ਆਖੀ ਗਈ ਹੈ। ਕੈਨੇਡਾ ਦੀ ਸਰਕਾਰ ਭਵਿੱਖ ਦੇ ਵਿੱਚ ਸੰਭਵ ਮਦਦ ਲਈ ਤਿਆਰ ਹੈ। ਰਾਸ਼ਟਰੀ ਆਫਤ ਪ੍ਰਬੰਧਨ ਅਥਾਰਟੀ ਦੇ ਚੇਅਰਮੈਨ ਲੈਫਟੀਨੈਂਟ ਜਨਰਲ ਇਨਾਮ ਹੈਦਰ ਮਲਿਕ ਨੇ ਅਗਸਤ ਮਹੀਨੇ ਦੌਰਾਨ ਆਖਿਆ ਸੀ ਕਿ ਪਾਕਿਸਤਾਨ ਕੋਲ ਕਾਫੀ ਸਰੋਤ ਨੇ ਤੇ ਇਸ ਸਮੇਂ ਵਿਦੇਸ਼ੀ ਸਹਾਇਤਾ ਦੀ ਲੋੜ ਨਹੀਂ ਹੈ। ਰਣਦੀਪ ਸਰਾਏ ਨੇ ਦੱਸਿਆ ਕਿ ਕੈਨੇਡਾ 'ਚ ਅਜਿਹੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਨ੍ਹਾਂ ਨੂੰ ਕੈਨੇਡਾ ਦੀ ਸਰਕਾਰ ਫੰਡ ਪ੍ਰਦਾਨ ਕਰਦੀ ਹੈ, ਉਹ ਹੜ੍ਹ ਪੀੜਤਾਂ ਦੀ ਮਦਦ ਕਰ ਰਹੀਆਂ ਨੇ।
ਤੇ ਉਧਰ ਫੈਡਰਲ ਸਰਕਾਰ ਨੇ ਸੀਆਰਏ ਦੀਆਂ ਸੇਵਾਵਾਂ ਦੇ ਵਿੱਚ ਸੁਧਾਰ ਕਰਨ ਦੇ ਲਈ ਸੌ ਦਿਨਾਂ ਦੀ ਸਮਾਂ ਸੀਮਾ ਨਿਰਧਾਰਿਤ ਕੀਤੀ ਹੈ। ਵਿੱਤ ਮੰਤਰੀ ਨੇ ਆਖਿਆ ਕਿ ਮੌਜੂਦਾ ਸਮੇਂ ਦੇ ਵਿੱਚ ਏਜੰਸੀ ਕੈਨੇਡੀਅਨਸ ਦੀ ਉਮੀਦ ਤੇ ਖਰੀ ਨਹੀਂ ਉਤਰ ਪਾ ਰਹੀ। ਸੀਆਰਏ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਚੇਂਜਸ ਕਰੇਗਾ, ਆਪਣੀਆਂ ਸਰਵਿਸਿਜ਼ ਦੇ ਵਿੱਚ ਸੁਧਾਰ ਵੀ ਕੀਤੇ ਜਾਣਗੇ, ਚੇਂਜਸ ਵੀ ਕੀਤੇ ਜਾਣਗੇ, ਜਿਸ ਵਾਸਤੇ ਸੌ ਦਿਨਾਂ ਦਾ ਸਮਾਂ ਮਿੱਥਿਆ ਗਿਆ ਹੈ।
ਕੈਨੇਡਾ ਦੇ ਵਿੱਤ ਮੰਤਰੀ ਫ੍ਰੈਂਸਵਾ ਫਿਲਿਪ ਸ਼ੈਂਪੇਨ ਨੇ ਆਖਿਆ ਹੈ ਕਿ ਉਹ ਕੈਨੇਡਾ ਰੈਵਨਿਊ ਏਜੰਸੀ 'ਚ ਮੌਜੂਦਾ ਸਮੱਸਿਆਵਾਂ ਨੂੰ ਦੂਰ ਕਰਨ ਲਈ ਸੌ ਦਿਨਾਂ ਦੇ ਅੰਦਰ ਕਦਮ ਚੁੱਕਣਗੇ। ਸ਼ੈਂਪੇਨ ਨੇ ਪਾਰਲੀਮੈਂਟ ਦੀ ਵਿੱਤ ਕਮੇਟੀ ਦੇ ਚੇਅਰਮੈਨ ਨੂੰ ਪੱਤਰ ਲਿਖ ਕੇ ਆਖਿਆ ਹੈ ਕਿ ਸੀਆਰਏ ਦੇ ਕਾਲ ਸੈਂਟਰਾਂ ਦੇ ਵਿੱਚ ਸੇਵਾਵਾਂ 'ਚ ਦੇਰੀ ਦੀਆਂ ਸ਼ਿਕਾਇਤਾਂ ਦੇ ਮੱਦੇਨਜ਼ਰ ਇਹ ਸਪਸ਼ਟ ਹੈ ਕਿ ਸੀਆਰਏ ਕੈਨੇਡੀਅਨਸ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰ ਰਿਹਾ। ਉਹਨਾਂ ਆਖਿਆ ਹੈ ਕਿ ਉਹਨਾਂ ਨੇ ਸੀਆਰਏ ਤੋਂ ਠੋਸ ਕਦਮ ਚੁੱਕਣ ਦੀ ਮੰਗ ਕੀਤੀ ਹੈ, ਜਿਸ 'ਚ ਮੁਲਾਜ਼ਮਾਂ ਦੀ ਮੁੜ ਤਾਇਨਾਤੀ ਜਾਂ ਵਾਧੇ ਦੀ ਸੰਭਾਵਨਾ ਤੇ ਕੈਨੇਡੀਅਨਸ ਲਈ ਡਿਜੀਟਲ ਵਿਕਲਪਾਂ ਦਾ ਵਿਸਤਾਰ ਸ਼ਾਮਿਲ ਹੋ ਸਕਦਾ ਹੈ। ਇਹ ਪੱਤਰ ਉਸ ਸਮੇਂ ਆਇਆ ਹੈ ਜਦੋਂ ਫੈਡਰਲ ਸਰਕਾਰ ਪਬਲਿਕ ਸਰਵਿਸ ਦੇ ਵਿੱਚ ਵਿਆਪਕ ਖਰਚਾ ਕਟੌਤੀ ਕਰਨ ਦੀ ਯੋਜਨਾ ਬਣਾ ਰਹੀ ਹੈ। ਯੂਨੀਅਨ ਆਫ ਟੈਕਸੇਸ਼ਨ ਇੰਪਲਾਈਜ਼ ਨੇ ਕਿਹਾ ਹੈ ਕਿ ਪਿਛਲੇ ਸਾਲ ਮਈ ਤੋਂ ਲੈ ਕੇ ਸੀਆਰਏ ਦੇ ਵਿੱਚ ਤਿੰਨ ਹਜ਼ਾਰ ਤੋਂ ਵੱਧ ਨੌਕਰੀਆਂ ਖਤਮ ਹੋ ਚੁੱਕੀਆਂ ਨੇ ਅਤੇ ਆਗਾਹ ਕੀਤਾ ਗਿਆ ਹੈ ਕਿ ਜੇਕਰ ਯੋਜਨਾ ਅਨੁਸਾਰ ਕਟੌਤੀਆਂ ਕੀਤੀਆਂ ਜਾਂਦੀਆਂ ਰਹੀਆਂ ਤਾਂ ਸੇਵਾਵਾਂ ਹੋਰ ਵੀ ਖਰਾਬ ਹੋਣਗੀਆਂ। ਸ਼ੈਂਪੇਨ ਨੇ ਆਖਿਆ ਹੈ ਕਿ ਉਹ ਤੇ ਸੀਆਰਏ ਦੇ ਹੋਰ ਅਧਿਕਾਰੀ ਵਿੱਤ ਕਮੇਟੀ ਅੱਗੇ ਪੇਸ਼ ਹੋ ਕੇ ਪਾਰਲੀਮੈਂਟ ਨੂੰ ਸੀਆਰਏ ਨੂੰ ਦੁਬਾਰਾ ਦਰੁਸਤ ਕਰਨ ਲਈ ਕੀਤੇ ਜਾ ਰਹੇ ਕੰਮਾਂ ਦੀ ਜਾਣਕਾਰੀ ਦੇਣਗੇ।
ਤੇ ਉਧਰ ਕੈਨੇਡਾ ਦੀਆਂ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਦਾਖਲਾ ਲੈਣਾ ਘੱਟ ਕਰ ਦਿੱਤਾ ਹੈ। ਇਸੇ ਦਾ ਹੀ ਅਸਰ ਹੁਣ ਕਿਊਬੇਕ ਦੇ ਉੱਤੇ ਵੀ ਪੈ ਰਿਹਾ ਹੈ। ਕਿਊਬੇਕ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਅਰਜ਼ੀਆਂ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਫਾਲ ਸਮੈਸਟਰ ਦੇ ਵਿੱਚ ਕਨਕੋਰਡੀਆ ਅਤੇ ਮੌਂਟਰੀਅਲ ਯੂਨੀਵਰਸਿਟੀ ਦੀਆਂ ਅਰਜ਼ੀਆਂ 'ਚ ਸੈਂਤੀ ਫੀਸਦੀ ਦੀ ਕਮੀ ਦਰਜ ਕੀਤੀ ਗਈ ਹੈ। ਭਾਰੀ ਟਿਊਸ਼ਨ ਫੀਸਾਂ ਅਤੇ ਇਮੀਗ੍ਰੇਸ਼ਨ ਕੈਪ ਦੇ ਚੱਲਦਿਆਂ ਹੁਣ ਵਿਦਿਆਰਥੀ ਕੈਨੇਡਾ ਦੀਆਂ ਯੂਨੀਵਰਸਿਟੀਆਂ 'ਚ ਦਿਲਚਸਪੀ ਨਹੀਂ ਵਿਖਾ ਰਹੇ।
ਕਿਊਬੇਕ ਦੀਆਂ ਯੂਨੀਵਰਸਿਟੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਯੂਨੀਵਰਸਿਟੀ 'ਚ ਦਾਖਲੇ ਲਈ ਆ ਰਹੀਆਂ ਅਰਜ਼ੀਆਂ 'ਚ ਵੱਡੀ ਕਮੀ ਆਈ ਹੈ, ਜਿਸ ਨਾਲ ਨਾ ਸਿਰਫ ਮਾਲੀ ਨੁਕਸਾਨ ਹੋ ਰਿਹਾ ਹੈ, ਸਗੋਂ ਲੰਮੇ ਸਮੇਂ ਵਾਲੇ ਵਿਕਾਸ ਤੇ ਨਵੀਨਤਾ ਤੇ ਵੀ ਅਸਰ ਪੈ ਰਿਹਾ ਹੈ। ਯੂਨੀਵਰਸਿਟੀ ਦੇ ਮੌਂਟਰੀਅਲ ਦੀ ਬੁਲਾਰਨ ਜੈਨਵੀਵ ਓਮੀਅਰ ਨੇ ਕਿਹਾ ਕਿ ਇਹ ਵਿਦਿਆਰਥੀ ਸਿਰਫ ਪੜ੍ਹਾਈ ਲਈ ਨਹੀਂ, ਸਗੋਂ ਰਿਸਰਚ ਲੈਬਾਂ ਦੇ ਵਿੱਚ ਕੰਮ ਕਰਕੇ ਨਵੀਨਤਾ ਤੇ ਵਿਕਾਸ 'ਚ ਵੀ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਸੂਬੇ ਦੀਆਂ ਯੂਨੀਵਰਸਿਟੀਆਂ ਦੀ ਨੁਮਾਇੰਦਗੀ ਕਰਦੇ ਸੰਗਠਨ ਬਿਊਰੋ ਦੇ ਕੋਆਪਰੇਸ਼ਨ ਇੰਟਰ ਯੂਨੀਵਰਸਿਟਾਇਰ ਦੇ ਅਨੁਸਾਰ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਅਰਜ਼ੀਆਂ 'ਚ ਛਿਆਲੀ ਫੀਸਦੀ ਦੀ ਕਮੀ ਆਈ ਹੈ। ਮੌਂਟਰੀਅਲ 'ਚ ਕਨਕੋਰਡੀਆ ਯੂਨੀਵਰਸਿਟੀ ਤੇ ਯੂਨੀਵਰਸਿਟੀ ਦੇ ਮੌਂਟਰੀਅਲ ਨੇ ਦੋ ਹਜ਼ਾਰ ਪੱਚੀ ਦੇ ਫਾਲ ਸਮੈਸਟਰ ਲਈ ਅਰਜ਼ੀਆਂ 'ਚ ਸੈਂਤੀ ਫੀਸਦੀ, ਜਦਕਿ ਮੈਕਗਿਲ ਯੂਨੀਵਰਸਿਟੀ ਨੇ ਬਾਈ ਫੀਸਦੀ ਦੀ ਕਮੀ ਦਰਜ ਕੀਤੀ। ਇਹ ਗਿਰਾਵਟ ਪਿਛਲੇ ਸਾਲ ਵੀ ਰਹੀ ਸੀ। ਕਨਕੋਰਡੀਆ ਦੇ ਅਨੁਸਾਰ ਦੋ ਹਜ਼ਾਰ ਤੇਈ ਚੌਵੀ 'ਚ ਵੀ ਬੱਤੀ ਫੀਸਦੀ ਦੀ ਕਮੀ ਹੋਈ ਸੀ। ਯੂਨੀਵਰਸਿਟੀ do Quebec et Trois Rivières ਦੇ ਪ੍ਰੈਜ਼ੀਡੈਂਟ ਕ੍ਰਿਸਚੀਅਨ ਬਲਾਂਸ਼ੇ ਨੇ ਦੱਸਿਆ ਕਿ ਕੁਝ ਯੂਨੀਵਰਸਿਟੀਆਂ 'ਚ ਵੀ ਇਹ ਗਿਰਾਵਟ ਪੰਜਾਹ ਫੀਸਦੀ ਤੋਂ ਵੀ ਵੱਧ ਹੈ। ਇਹ ਗਿਰਾਵਟ ਸਰਕਾਰ ਦੀਆਂ ਬਦਲ ਰਹੀਆਂ ਨੀਤੀਆਂ ਤੇ ਇਮੀਗ੍ਰੇਸ਼ਨ ਤੇ ਲਾਈਆਂ ਰੋਕਾਂ ਕਰਕੇ ਆਈ ਹੈ। ਦੋ ਹਜ਼ਾਰ ਚੌਵੀ 'ਚ ਕੈਨੇਡਾ ਸਰਕਾਰ ਨੇ ਸਟੱਡੀ ਪਰਮਿਟਾਂ ਦੀ ਗਿਣਤੀ ਤੇ ਹੱਦ ਲਾਈ ਸੀ ਤਾਂ ਜੋ ਘਰਾਂ ਦੀ ਕਮੀ, ਹੈਲਥ ਕੇਅਰ ਤੇ ਹੋਰ ਸੇਵਾਵਾਂ ਤੇ ਪਏ ਬੋਝ ਨੂੰ ਘਟਾਇਆ ਜਾ ਸਕੇ।
ਇਸ ਫੈਸਲੇ ਨਾਲ ਕੈਨੇਡਾ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ ਚਾਲੀ ਫੀਸਦੀ ਘਟੀ ਹੈ। ਦੋ ਹਜ਼ਾਰ ਪੱਚੀ ਲਈ ਇਹ ਟੀਚਾ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਪਰਮਿਟਾਂ ਦਾ ਹੈ, ਜੋ ਕਿ ਪਿਛਲੇ ਸਾਲ ਨਾਲੋਂ ਦਸ ਫੀਸਦੀ ਘੱਟ ਹੈ। ਇਸ ਦੇ ਨਾਲ-ਨਾਲ ਕਿਊਬੇਕ ਦੀ ਸੂਬਾ ਸਰਕਾਰ ਨੇ ਵੀ ਫੈਸਲਾ ਲਿਆ ਸੀ ਕਿ ਦੋ ਹਜ਼ਾਰ ਚੌਵੀ 'ਚ ਜਿੰਨੇ ਵਿਦਿਆਰਥੀਆਂ ਨੂੰ ਦਾਖਲਾ ਦਿੱਤਾ ਗਿਆ ਸੀ, ਦੋ ਹਜ਼ਾਰ ਪੱਚੀ 'ਚ ਉਸ ਤੋਂ ਵੱਧ ਕਿਸੇ ਵੀ ਯੂਨੀਵਰਸਿਟੀ ਨੂੰ ਨਹੀਂ ਲੈਣ ਦੇਣਾ। ਇਹ ਗਿਣਤੀ ਸੂਬੇ ਭਰ ਲਈ ਤਰੇਹਠ ਹਜ਼ਾਰ ਦੋ ਸੌ ਨੜਿਨਵੇਂ ਰੱਖੀ ਗਈ ਸੀ। ਮੀਡੀਆ ਨੂੰ ਦਿੱਤੇ ਬਿਆਨ 'ਚ ਮੈਕਗਿਲ ਯੂਨੀਵਰਸਿਟੀ ਦੇ ਬੁਲਾਰੇ ਨੇ ਆਖਿਆ ਹੈ ਕਿ ਇਹ ਨਵੇਂ ਨਿਯਮ ਅਚਾਨਕ ਲਾਗੂ ਕੀਤੇ ਗਏ ਨੇ, ਬਿਨਾਂ ਯੂਨੀਵਰਸਿਟੀਆਂ ਨਾਲ ਸਲਾਹ ਕਰਕੇ, ਜਿਸ ਕਾਰਨ ਵਿਦਿਆਰਥੀ ਇਮੀਗ੍ਰੇਸ਼ਨ ਦੇ ਪ੍ਰਬੰਧਨ 'ਚ ਅਸਥਿਰਤਾ ਆਈ ਹੈ। ਯੂਨੀਵਰਸਿਟੀਆਂ ਮੰਨਦੀਆਂ ਨੇ ਕਿ ਇਹ ਤੰਗ ਇਮੀਗ੍ਰੇਸ਼ਨ ਨੀਤੀਆਂ ਕਿਊਬੇਕ ਦੇ ਅੰਤਰਰਾਸ਼ਟਰੀ ਅਕਸ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ। ਇਹ ਸੰਕੇਤ ਜਾ ਰਿਹਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਇੱਥੇ ਬਹੁਤਾ ਸਤਿਕਾਰ ਅਤੇ ਬਹੁਤਾ ਸਵੀਕਾਰ ਨਹੀਂ ਕੀਤਾ ਜਾਂਦਾ। ਕ੍ਰਿਸਚੀਅਨ ਬਲੌਂਸ਼ੇ ਨੇ ਕਿਹਾ ਕਿ ਜਦੋਂ ਅਸੀਂ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਨਹੀਂ ਆਕਰਸ਼ਿਤ ਕਰਦੇ, ਤਾਂ ਅਸੀਂ ਟੈਲੈਂਟ ਦੀ ਜੰਗ ਹਾਰ ਰਹੇ ਹਾਂ। ਉਹਨਾਂ ਆਖਿਆ ਹੈ ਕਿ ਖਾਸ ਕਰਕੇ ਉੱਚ ਪੱਧਰੀ ਰਿਸਰਚ ਲੈਬਾਂ 'ਚ ਕਈ ਅਹਿਮ ਕੰਮਾਂ ਲਈ ਕਿਊਬੇਕ 'ਚ ਲੋੜੀਂਦੇ ਸਥਾਨਕ ਵਿਦਿਆਰਥੀ ਨਹੀਂ ਹਨ, ਜਿਸ ਕਰਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਭੂਮਿਕਾ ਜ਼ਰੂਰੀ ਬਣ ਜਾਂਦੀ ਹੈ। ਉਹਨਾਂ ਕਿਹਾ ਕਿ ਇਹ ਵਿਦਿਆਰਥੀ ਸਿਰਫ ਲੈਬਾਂ 'ਚ ਕੰਮ ਨਹੀਂ ਕਰਦੇ, ਸਗੋਂ ਸੂਬੇ ਦੀ ਅਰਥ ਵਿਵਸਥਾ, ਨਵੀਨਤਾ ਤੇ ਮੁਕਾਬਲਾਤਮਕ ਪੱਧਰ ਉੱਤੇ ਵੀ ਅਹਿਮ ਹਿੱਸਾ ਪਾਉਂਦੇ ਨੇ। ਉੱਚ ਸਿੱਖਿਆ ਮੰਤਰੀ ਪਾਸਕਲ ਡੇਰੀ ਦੇ ਦਫ਼ਤਰ ਦੇ ਵੱਲੋਂ ਦਿੱਤੇ ਗਏ ਬਿਆਨ ਮੁਤਾਬਿਕ ਸਰਕਾਰ ਨੇ ਵਿਦਿਆਰਥੀਆਂ ਦੀ ਵਾਧੂ ਆਮਦ ਨੂੰ ਵੇਖਦਿਆਂ ਹੋਇਆਂ ਉਹਨਾਂ ਦੀ ਗਿਣਤੀ ਨੂੰ ਕੰਟਰੋਲ ਕਰਨ ਲਈ ਬਿੱਲ ਚੁਹੱਤਰ ਪਾਸ ਕੀਤਾ ਸੀ। ਇਹ ਕਾਨੂੰਨ ਦਸੰਬਰ ਦੋ ਹਜ਼ਾਰ ਚੌਵੀ 'ਚ ਲਾਗੂ ਹੋਇਆ। ਇਸ ਤਹਿਤ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦਾਖਲਾ ਦੇਣ ਦੀ ਇਜਾਜ਼ਤ ਕਿਸੇ ਖੇਤਰ, ਕੋਰਸ, ਭਾਸ਼ਾ, ਲੋੜਾਂ ਤੇ ਸਰਕਾਰੀ ਤਰਜੀਹਾਂ ਦੇ ਆਧਾਰ ਤੇ ਦਿੱਤੀ ਜਾਂਦੀ ਹੈ। ਸਰਕਾਰ ਨੇ ਯੂਨੀਵਰਸਿਟੀਆਂ ਨੂੰ ਭਵਿੱਖ ਵਿੱਚ ਇਮੀਗ੍ਰੇਸ਼ਨ ਯੋਜਨਾ ਤੇ ਸਲਾਹ ਮਸ਼ਵਰੇ ਲਈ ਸੱਦਾ ਦਿੱਤਾ ਹੈ, ਜਿਸ ਵਿੱਚ ਯੂਨੀਵਰਸਿਟੀਆਂ ਸ਼ਾਮਲ ਹੋਣ ਦੀ ਯੋਜਨਾ ਬਣਾਉਣਗੀਆਂ। ਬਲੌਂਸ਼ੇ ਨੂੰ ਉਮੀਦ ਹੈ ਕਿ ਸਰਕਾਰ ਆਪਣੀ ਮੌਜੂਦਾ ਪਾਲਿਸੀ 'ਚ ਤਬਦੀਲੀ ਕਰੇਗੀ ਅਤੇ ਯੂਨੀਵਰਸਿਟੀਆਂ ਫੈਡਰਲ ਸਰਕਾਰ ਤੇ ਹੋਰਾਂ ਨਾਲ ਮਿਲ ਕੇ ਕੰਮ ਕਰੇਗੀ, ਤਾਂ ਜੋ ਅਕਤੂਬਰ 'ਚ ਸ਼ੁਰੂ ਹੋਣ ਵਾਲੀ ਅਗਲੇ ਦਾਖਲਾ ਸੀਜ਼ਨ ਤੋਂ ਪਹਿਲਾਂ ਦੁਨੀਆ ਭਰ 'ਚ ਇਹ ਸੰਦੇਸ਼ ਜਾ ਸਕੇ ਕਿ ਕਿਊਬੇਕ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਵਾਗਤ ਕਰ ਰਿਹਾ ਹੈ।
ਤੇ ਅਲਬਰਟਾ ਸਰਕਾਰ ਨੇ ਸਕੂਲ ਲਾਇਬ੍ਰੇਰੀਜ਼ ਦੇ ਵਿੱਚ ਜਿਨਸੀ ਸਮੱਗਰੀ ਵਾਲੀਆਂ ਕਿਤਾਬਾਂ ਤੋਂ ਪਾਬੰਦੀ ਹਟਾ ਦਿੱਤੀ ਹੈ। ਦੋ ਸੌ ਤੋਂ ਵਧੇਰੇ ਕਿਤਾਬਾਂ ਦੀ ਸੂਚੀ ਦੇ ਵਿੱਚ ਕਾਫੀ ਸਾਰੀਆਂ ਕਿਤਾਬਾਂ ਸ਼ਾਮਿਲ ਕੀਤੀਆਂ ਗਈਆਂ ਸੀ। ਅਲਬਰਟਾ ਦੇ ਸਿੱਖਿਆ ਮੰਤਰੀ ਸਕੂਲ ਬੋਰਡਾਂ ਨੂੰ ਲਾਇਬ੍ਰੇਰੀਆਂ ਤੋਂ ਸਪਸ਼ਟ ਜਿਨਸੀ ਸਮੱਗਰੀ ਵਾਲੀਆਂ ਕਿਤਾਬਾਂ ਹਟਾਉਣ ਦੇ ਸਰਕਾਰੀ ਆਦੇਸ਼ ਨੂੰ ਰੋਕਣ ਦਾ ਨਿਰਦੇਸ਼ ਦੇ ਰਹੇ ਨੇ। ਡਿਮੈਟਰੀਅਸ ਨਿਕੋਲਾਈਟਸ ਨੇ ਸਕੂਲ ਡਿਵੀਜ਼ਨਾਂ ਤੇ ਅਧਿਕਾਰੀਆਂ ਨੂੰ ਇੱਕ ਈਮੇਲ ਦੇ ਵਿੱਚ ਅਜਿਹੇ ਨਿਰਦੇਸ਼ ਦਿੱਤੇ ਨੇ ਔਰ ਹੁਣ ਇਹ ਜਿਹੜਾ ਵਿਰਾਮ ਹੈ, ਇਹ ਫੁੱਲ ਸਟਾਪ ਅਗਲੇ ਨੋਟਿਸ ਤੱਕ ਲਾਗੂ ਰਹੂਗਾ।
ਅਲਬਰਟਾ ਸਰਕਾਰ ਨੇ ਲਾਇਬ੍ਰੇਰੀਆਂ ਤੋਂ ਸਪਸ਼ਟ ਜਿਨਸੀ ਸਮੱਗਰੀ ਵਾਲੀਆਂ ਕਿਤਾਬਾਂ ਨੂੰ ਹਟਾਉਣ ਦੇ ਆਪਣੇ ਆਦੇਸ਼ ਤੇ ਰੋਕ ਲਗਾ ਦਿੱਤੀ ਸੀ, ਪਰ ਪ੍ਰੀਮੀਅਰ ਦਾ ਕਹਿਣਾ ਹੈ ਕਿ ਇਹ ਰੋਕ ਥੋੜ੍ਹੇ ਸਮੇਂ ਲਈ ਹੋਵੇਗੀ। ਇੱਕ ਗੈਰ ਸੰਬੰਧਿਤ ਨਿਊਜ਼ ਕਾਨਫਰੰਸ 'ਚ ਬੋਲਦਿਆਂ ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ ਨਵੇਂ ਨਿਯਮ ਆਉਣ ਵਾਲੇ ਨੇ। ਉਹਨਾਂ ਕਿਹਾ, ਮੰਤਰੀ ਪੱਧਰ ਤੇ ਹੁਕਮ ਨੂੰ ਦੁਬਾਰਾ ਲਿਖਣ ਤੱਕ ਇਸ ਨੂੰ ਕੁਝ ਘੰਟਿਆਂ ਲਈ ਰੋਕ ਦਿੱਤਾ ਜਾਵੇਗਾ। ਨਿਰਦੇਸ਼ ਇਹ ਹੋਵੇਗਾ ਕਿ ਲਾਇਬ੍ਰੇਰੀਆਂ 'ਚੋਂ ਅਸ਼ਲੀਲ ਤਸਵੀਰਾਂ ਵਾਲੀਆਂ ਕਿਤਾਬਾਂ ਨੂੰ ਬਾਹਰ ਕੱਢਿਆ ਜਾਵੇ ਤੇ ਕਲਾਸਿਕ ਕਿਤਾਬਾਂ ਨੂੰ ਇਕੱਲਾ ਛੱਡ ਦਿੱਤਾ ਜਾਵੇ। ਉਹਨਾਂ ਨੂੰ ਲੱਗਦਾ ਹੈ ਕਿ ਹੁਕਮ ਬਾਰੇ ਕੁਝ ਗਲਤਫਹਿਮੀ ਸੀ, ਇਸ ਲਈ ਇਸ ਨੂੰ ਸਪਸ਼ਟ ਕੀਤਾ ਜਾ ਰਿਹਾ ਹੈ।
ਸਮਿਥ ਨੇ ਆਖਿਆ ਹੈ ਕਿ ਸਕੂਲ ਬੋਰਡ ਜਲਦੀ ਹੀ ਇੱਕ ਨਵੇਂ ਮੰਤਰੀ ਆਦੇਸ਼ ਦੀ ਉਮੀਦ ਕਰ ਸਕਦੇ ਨੇ। ਅਲਬਰਟਾ ਦੇ ਸਿੱਖਿਆ ਮੰਤਰੀ ਵੱਲੋਂ ਸਕੂਲ ਲਾਇਬ੍ਰੇਰੀਆਂ ਦੇ ਵਿੱਚ ਕਿਤਾਬਾਂ ਨੂੰ ਕੰਟਰੋਲ ਕਰਨ ਵਾਲੇ ਨਵੇਂ ਨਿਯਮਾਂ ਦੀ ਰੂਪਰੇਖਾ ਤਿਆਰ ਕਰਨ ਵਾਲੀ ਨੀਤੀ ਇੱਕ ਅਕਤੂਬਰ ਤੋਂ ਲਾਗੂ ਹੋਣ ਵਾਲੀ ਹੈ। ਮੰਗਲਵਾਰ ਤੋਂ ਪਹਿਲਾਂ ਉਸਨੇ ਸਕੂਲ ਬੋਰਡਾਂ ਨੂੰ ਈਮੇਲ ਕਰਕੇ ਕਿਹਾ ਹੈ ਕਿ ਮੰਤਰੀ ਦੇ ਆਦੇਸ਼ ਨੂੰ ਰੋਕਿਆ ਜਾ ਰਿਹਾ ਹੈ। ਸਿੱਖਿਆ ਮੰਤਰੀ ਡਿਮੈਟਰੀਓਸ ਨਿਕੋਲਾਈਡਸ ਦੇ ਵੱਲੋਂ ਭੇਜੀ ਗਈ ਈਮੇਲ 'ਚ ਲਿਖਿਆ ਹੈ ਕਿ ਅਗਲੇ ਨੋਟਿਸ ਤੱਕ ਕਿਰਪਾ ਕਰਕੇ ਮੰਤਰੀ ਆਦੇਸ਼ ਤੀਹ ਬਟਾ ਦੋ ਹਜ਼ਾਰ ਪੱਚੀ ਵਿੱਚ ਦੱਸੇ ਗਏ ਸਾਰੇ ਲਾਗੂਕਰਨ ਯਤਨਾਂ ਨੂੰ ਰੋਕ ਦਿਓ। ਇਸ ਵਿੱਚ ਸਕੂਲ ਲਾਇਬ੍ਰੇਰੀਆਂ ਤੋਂ ਸਪਸ਼ਟ ਜਿਨਸੀ ਸਮੱਗਰੀ ਦੇ ਚਿੱਤਰਨ ਵਾਲੀ ਸਮੱਗਰੀ ਨੂੰ ਹਟਾਉਣਾ ਸ਼ਾਮਿਲ ਹੈ। ਇਸ ਸਮੇਂ ਮੈਂ ਸਕੂਲ ਅਧਿਕਾਰੀਆਂ ਨੂੰ ਸਕੂਲ ਲਾਇਬ੍ਰੇਰੀ ਸਮੱਗਰੀ ਦੀਆਂ ਸੂਚੀਆਂ ਦੇ ਵਿਕਾਸ ਅਤੇ ਵੰਡ ਦੀ ਵੀ ਰੋਕ ਲਗਾਉਣ ਵਾਸਤੇ ਕਹਿਣਾ ਵਾਂ। ਈਮੇਲ 'ਚ ਵਿਰਾਮ ਦਾ ਕਾਰਨ ਨਹੀਂ ਦੱਸਿਆ ਗਿਆ, ਪਰ ਕਿਹਾ ਗਿਆ ਹੈ ਕਿ ਜਿੰਨੀ ਜਲਦੀ ਹੋ ਸਕੇ ਹੋਰ ਜਾਣਕਾਰੀ ਪ੍ਰਦਾਨ ਕੀਤੀ ਜਾਵੇਗੀ। ਸਮਿਥ ਨੇ ਐਕਸ ਤੇ ਇੱਕ ਅਗਲੀ ਪੋਸਟ ਦੇ ਵਿੱਚ ਹੋਰ ਵੀ ਸਪਸ਼ਟ ਆਖਿਆ ਕਿ ਮੈਂ ਆਮ ਨਾਲੋਂ ਜ਼ਿਆਦਾ ਸਪਸ਼ਟ ਹੋਣ ਜਾ ਰਹੀ ਹਾਂ ਤਾਂ ਜੋ ਇਸ ਨੀਤੀ ਨੂੰ ਕੋਈ ਗਲਤਫਹਿਮੀ ਨਾ ਹੋਵੇ। ਪਹਿਲਾ, ਸਕੂਲ ਲਾਇਬ੍ਰੇਰੀਆਂ 'ਚੋਂ ਗ੍ਰਾਫਿਕ ਅਸ਼ਲੀਲ ਤਸਵੀਰਾਂ ਕੱਢੋ। ਦੂਜਾ, ਕਲਾਸਿਕਾਂ ਨੂੰ ਸ਼ੈਲਫਾਂ ਤੇ ਛੱਡ ਦਿਓ। ਤੀਜਾ, ਅਸੀਂ ਸਾਰੇ ਇੱਕ ਅਤੇ ਦੋ ਦੇ ਵਿੱਚ ਆਈਟਮਸ ਦੇ ਵਿੱਚ ਅੰਤਰ ਜਾਣਦੇ ਹਾਂ। ਆਓ ਆਪਣੇ ਬੱਚਿਆਂ ਦੇ ਲਈ ਇਸ ਨੀਤੀ ਨੂੰ ਲਾਗੂ ਕਰਨ 'ਚ ਹੋਰ ਕੋਈ ਖੇਡ ਨਾ ਖੇਡੀਏ। ਮੀਡੀਆ ਨੂੰ ਮਿਲੀ ਜਾਣਕਾਰੀ ਦੇ ਵਿੱਚ ਪਤਾ ਲੱਗਿਆ ਹੈ ਕਿ ਦੋ ਸੌ ਤੋਂ ਵੱਧ ਕਿਤਾਬਾਂ ਨੂੰ ਜਿਨਸੀ ਤੌਰ ਤੇ ਅਸ਼ਲੀਲ ਮੰਨਿਆ ਜਾ ਰਿਹਾ ਸੀ ਤੇ ਉਹਨਾਂ ਨੂੰ ਐਡਮਿੰਟਨ ਪਬਲਿਕ ਸਕੂਲਸ ਦੀਆਂ ਲਾਇਬ੍ਰੇਰੀ ਸ਼ੈਲਫਾਂ ਤੋਂ ਕਿੰਡਰਗਾਰਟਨ ਤੋਂ ਬਾਰ੍ਹਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਲਈ ਹਟਾਉਣ ਲਈ ਤੈਅ ਕੀਤਾ ਗਿਆ ਸੀ। ਨਿਕੋਲਾਈਟਸ ਨੇ ਪਹਿਲਾਂ ਆਖਿਆ ਸੀ ਕਿ ਇਹ ਨੀਤੀ ਕਿਤਾਬਾਂ ਤੇ ਪਾਬੰਦੀ ਲਗਾਉਣ ਬਾਰੇ ਨਹੀਂ ਸੀ, ਸਗੋਂ ਉਹਨਾਂ ਨੇ ਸਕੂਲਾਂ ਲਈ ਨਿਯਮ ਬਣਾਉਣ ਬਾਰੇ ਆਖਿਆ ਸੀ ਜਿਨ੍ਹਾਂ 'ਚ ਉਮਰ ਮੁਤਾਬਿਕ ਮਟੀਰੀਅਲ ਲਈ ਮਿਆਰ ਨਹੀਂ ਹੈ। ਹੁਕਮਾਂ ਦੇ ਤਹਿਤ ਸਕੂਲਾਂ ਨੂੰ ਨਵੇਂ ਸਾਲ ਤੱਕ ਸਪਸ਼ਟ ਨੀਤੀਆਂ ਲਾਗੂ ਕਰਨ ਦਾ ਕੰਮ ਵੀ ਸੌਂਪਿਆ ਗਿਆ ਸੀ ਕਿ ਨਿਰਦੇਸ਼ ਕਿਵੇਂ ਬਣਾਈ ਰੱਖਿਆ ਜਾਵੇ। ਕੈਨੇਡੀਅਨ ਸਕੂਲ ਲਾਇਬ੍ਰੇਰੀਆਂ ਦੇ ਚੇਅਰਮੈਨ ਜੋਸਫ ਜੈਫਰੀ ਨੇ ਸਰਕਾਰੀ ਵਿਰਾਮ ਦਾ ਸਵਾਗਤ ਕੀਤਾ ਹੈ। ਵਿਰੋਧੀ ਧਿਰ ਐਨਡੀਪੀ ਦੀ ਨੇਤਾ ਨਾਹਿਦ ਨੈਂਸੀ ਨੇ ਕਿਹਾ ਕਿ ਸਮਿਥ ਤੇ ਨਿਕੋਲਾਈਡਸ ਕਿਤਾਬਾਂ ਦੀਆਂ ਸੂਚੀਆਂ ਤੇ ਧਿਆਨ ਕੇਂਦਰਿਤ ਕਰ ਰਹੇ ਨੇ, ਜਦ ਕਿ ਉਹਨਾਂ ਨੂੰ ਭੀੜ ਭੜੱਕੇ ਵਾਲੇ ਕਲਾਸਰੂਮਾਂ, ਅਧਿਆਪਕਾਂ ਦੀ ਹੜਤਾਲ ਦੇ ਅਸਾਰ ਅਤੇ ਕਲਾਸਰੂਮ ਦੇ ਵਿੱਚ ਸਭ ਤੋਂ ਘੱਟ ਪਰ ਪਰਸਨ ਖਰਚਿਆਂ ਦੇ ਵਿੱਚੋਂ ਇੱਕ ਦੇ ਨਾਲ ਨਜਿੱਠਣਾ ਚਾਹੀਦਾ ਹੈ।
ਉਧਰ ਓਨਟਾਰੀਓ ਬਿਲਡਰਜ਼ ਗਰੁੱਪ ਦਾ ਕਹਿਣਾ ਹੈ ਕਿ ਹਾਊਸਿੰਗ ਮਾਰਕੀਟ ਦੀ ਸੁਸਤੀ ਉਸਾਰੀ ਨੌਕਰੀਆਂ ਦੇ ਨੁਕਸਾਨ ਦਾ ਕਾਰਨ ਬਣੇਗੀ। ਰਿਹਾਇਸ਼ੀ ਬਿਲਡਰਜ਼ ਦੇ ਸੀਈਓ ਨੇ ਕਿਹਾ ਹੈ ਕਿ ਮਾਰਕੀਟ ਦੀ ਮੰਦੀ ਦਾ ਮਤਲਬ ਹੈ ਹਜ਼ਾਰਾਂ ਵਪਾਰਾਂ ਦੇ ਲਈ ਘੱਟ ਕੰਮ। ਉਹਨਾਂ ਆਖਿਆ, ਜਿਵੇਂ ਜਿਵੇਂ ਇੱਥੇ ਪ੍ਰੋਜੈਕਟ ਮੁਕੰਮਲ ਹੋ ਰਹੇ ਨੇ, ਉਵੇਂ ਉਵੇਂ ਹੀ ਲੋਕ ਆਪਣੀਆਂ ਨੌਕਰੀਆਂ ਵੀ ਗਵਾ ਰਹੇ ਨੇ।
ਬਿਲਡਰਾਂ ਦੀ ਨੁਮਾਇੰਦਗੀ ਕਰਨ ਵਾਲੇ ਇੱਕ ਸਮੂਹ ਨੇ ਚੇਤਾਵਨੀ ਦਿੱਤੀ ਹੈ ਕਿ ਓਨਟਾਰੀਓ ਦਾ ਸੁਸਤ ਘਰ ਨਿਰਮਾਣ ਬਾਜ਼ਾਰ ਵਪਾਰਾਂ 'ਚ ਨੌਕਰੀਆਂ ਦੇ ਨੁਕਸਾਨ ਨੂੰ ਸ਼ੁਰੂ ਕਰ ਰਿਹਾ ਹੈ ਤੇ ਸੂਬੇ ਦੀ ਆਰਥਿਕਤਾ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਭਾਵੇਂ ਕਿ ਸੂਬਾ ਆਪਣੀ ਰਿਹਾਇਸ਼ ਨੀਤੀ ਨੂੰ ਸੁਧਾਰਨ ਤੇ ਵਿਕਾਸ ਨੂੰ ਉਤਸ਼ਾਹਿਤ ਕਰਨ ਲਈ ਆਪਣੇ ਪ੍ਰੋਤਸਾਹਨ ਪ੍ਰੋਗਰਾਮਾਂ ਨੂੰ ਮਜ਼ਬੂਤ ਕਰਨ ਵੱਲ ਵਧ ਰਿਹਾ ਹੋਵੇ।
ਰਿਹਾਇਸ਼ੀ ਬਿਲਡਰਾਂ ਦੀ ਨੁਮਾਇੰਦਗੀ ਕਰਨ ਵਾਲੀ ਓਨਟਾਰੀਓ ਦੀ ਰਿਹਾਇਸ਼ੀ ਉਸਾਰੀ ਕੌਂਸਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਹੌਲੀ-ਹੌਲੀ ਰਿਹਾਇਸ਼ੀ ਸ਼ੁਰੂਆਤ ਦਾ ਪ੍ਰਭਾਵ ਦਿਖਾਈ ਦੇਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਛਾਂਟੀ ਸ਼ੁਰੂ ਹੋ ਗਈ ਹੈ। ਰਿਚਰਡ ਲਾਇਲ ਰਸਕੌਨ ਦੇ ਸੀਈਓ ਨੇ ਤੇ ਉਹਨਾਂ ਕਿਹਾ ਹੈ ਕਿ ਪ੍ਰੋਜੈਕਟ ਦੀ ਪਾਈਪਲਾਈਨ ਸੁੱਕਣੀ ਸ਼ੁਰੂ ਹੋ ਗਈ ਹੈ ਅਤੇ ਬਿਲਡਰ ਵਿੱਤ ਨੂੰ ਕੰਮ ਕਰਨ ਅਤੇ ਜ਼ਮੀਨ 'ਚ ਖੁਦਾਈ ਕਰਨ ਲਈ ਸੰਘਰਸ਼ ਕਰ ਰਹੇ ਨੇ। ਉਹਨਾਂ ਕਿਹਾ ਹੈ ਕਿ ਇਸ ਵੇਲੇ ਹਜ਼ਾਰਾਂ ਲੋਕਾਂ ਨੂੰ ਨੌਕਰੀ ਤੋਂ ਕੱਢਣ ਦੀ ਪ੍ਰਕਿਰਿਆ ਦੇ ਵਿਚਾਲੇ ਚੱਲ ਰਹੇ ਨੇ। ਇਸ ਲਈ ਹੁਣ ਤੋਂ ਇੱਕ ਸਾਲ ਬਾਅਦ ਗਿਵ ਔਰ ਟੇਕ ਉਹ ਲੋਕ ਨੇ ਜੋ ਸਾਰੇ ਉੱਚ ਮੰਜ਼ਿਲ ਪ੍ਰੋਜੈਕਟਾਂ ਤੇ ਕੰਮ ਕਰ ਰਹੇ ਨੇ ਤੇ ਉਹ ਮੁਕੰਮਲ ਹੋ ਰਹੇ ਨੇ, ਬੇਰੁਜ਼ਗਾਰ ਹੋ ਰਹੇ ਨੇ। ਭਾਵ ਇਹ ਕਿ ਸਥਿਤੀ ਹੌਲੀ-ਹੌਲੀ ਬਹੁਤ ਭਿਆਨਕ ਹੋ ਰਹੀ ਹੈ। ਜਿਵੇਂ-ਜਿਵੇਂ ਪ੍ਰੋਜੈਕਟ ਖਤਮ ਹੋ ਰਹੇ ਨੇ, ਮੁਕੰਮਲ ਹੋ ਰਹੇ ਨੇ, ਉਵੇਂ-ਉਵੇਂ ਹੀ ਲੋਕ ਬੇਰੁਜ਼ਗਾਰ ਵੀ ਹੁੰਦੇ ਜਾ ਰਹੇ ਨੇ। ਪਿਛਲੇ ਮਹੀਨੇ ਓਨਟਾਰੀਓ ਦੇ ਵਿੱਤੀ ਜਵਾਬਦੇਹੀ ਦਫ਼ਤਰ ਦੀ ਇੱਕ ਰਿਪੋਰਟ 'ਚ ਆਖਿਆ ਗਿਆ ਸੀ ਕਿ ਸੂਬੇ ਭਰ 'ਚ ਬੇਰੁਜ਼ਗਾਰੀ ਸੱਤ ਪੁਆਇੰਟ ਅੱਠ ਫੀਸਦੀ ਤੱਕ ਪਹੁੰਚ ਗਈ ਹੈ। ਮਹਾਮਾਰੀ ਨੂੰ ਛੱਡ ਕੇ ਦੋ ਹਜ਼ਾਰ ਬਾਰਾਂ ਦੇ ਅਖੀਰ ਤੋਂ ਬਾਅਦ ਇਹ ਸਭ ਤੋਂ ਵੱਧ ਦਰ ਹੈ। ਸੂਬੇ ਨੇ ਅਪ੍ਰੈਲ ਤੇ ਜੂਨ ਦੇ ਵਿਚਾਲੇ ਅਠੱਤੀ ਹਜ਼ਾਰ ਨੌਕਰੀਆਂ ਗਵਾ ਦਿੱਤੀਆਂ। ਇਸ 'ਚੋਂ ਜ਼ਿਆਦਾਤਰ ਨੌਕਰੀਆਂ, ਯਾਨੀ ਕਿ ਉਨੱਤੀ ਹਜ਼ਾਰ ਤੋਂ ਵੱਧ ਨੌਕਰੀਆਂ, ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫ ਕਾਰਨ ਨਿਰਮਾਣ ਖੇਤਰ 'ਚ ਗਈਆਂ। ਸਟੀਲ ਤੇ ਐਲੂਮੀਨੀਅਮ ਤੇ ਟੈਰਿਫ ਨੇ ਘਰਾਂ ਦੀ ਉਸਾਰੀ ਨੂੰ ਵੀ ਨੁਕਸਾਨ ਪਹੁੰਚਾਇਆ, ਜਿਸ ਨਾਲ ਸਮੱਗਰੀ ਦੀ ਲਾਗਤ 'ਚ ਵਾਧਾ ਹੋਇਆ ਹੈ। ਲਾਇਲ ਨੇ ਕਿਹਾ ਕਿ ਇਹ ਸਿਰਫ ਉਸਾਰੀ ਕਾਮੇ ਹੀ ਨਹੀਂ ਹਨ, ਸਗੋਂ ਉਹਨਾਂ ਦੇ ਪਿੱਛੇ ਪ੍ਰੋਜੈਕਟ ਪ੍ਰਬੰਧਨ ਅਤੇ ਯੋਜਨਾਬੰਦੀ ਟੀਮਾਂ ਵੀ ਨੇ। ਉਹਨਾਂ ਕਿਹਾ ਹੈ, ਅਸੀਂ ਹਜ਼ਾਰਾਂ ਲੋਕਾਂ ਬਾਰੇ ਗੱਲ ਕਰ ਰਹੇ ਹਾਂ ਜੋ ਬੇਰੁਜ਼ਗਾਰ ਹੋਣ ਜਾ ਰਹੇ ਨੇ। ਓਨਟਾਰੀਓ ਦੇ ਵਿੱਚ ਰਿਹਾਇਸ਼ੀ ਸ਼ੁਰੂਆਤ ਮਹੀਨਿਆਂ ਤੋਂ ਹੌਲੀ ਹੋ ਰਹੀ ਹੈ। ਮਿਊਨਿਸਪਲ ਮਾਮਲਿਆਂ ਦੇ ਮੰਤਰੀ ਰੌਬ ਫਲੇਕ ਨੇ ਪਿਛਲੇ ਹਫ਼ਤੇ ਸਵੀਕਾਰ ਕੀਤਾ ਸੀ ਕਿ ਇਮਾਰਤਾਂ ਠੱਪ ਹੋ ਗਈਆਂ ਨੇ। ਇਹ ਸੂਬਾ ਇੱਕ ਲੱਖ ਪੱਚੀ ਹਜ਼ਾਰ ਨਵੇਂ ਘਰ ਬਣਾਉਣ ਦੇ ਆਪਣੇ ਟੀਚੇ ਤੋਂ ਖੁੰਝ ਗਿਆ ਹੈ। ਦੋ ਹਜ਼ਾਰ ਚੌਵੀ 'ਚ ਉਸ ਨਿਸ਼ਾਨੇ ਦਾ ਲਗਭਗ ਪਚੱਤਰ ਫੀਸਦੀ ਤੋਂ ਵੱਧ ਹਿੱਸਾ ਸੀ ਜਿੱਥੋਂ ਤੱਕ ਇਹ ਪਹੁੰਚਿਆ ਸੀ। ਇਹ ਓਨਟਾਰੀਓ ਨੂੰ ਦੋ ਹਜ਼ਾਰ ਇਕੱਤੀ ਤੱਕ ਡੇਢ ਮਿਲੀਅਨ ਘਰ ਬਣਾਉਣ ਦੇ ਫੋਰਡ ਸਰਕਾਰ ਦੇ ਦਾਅਵੇ ਤੱਕ ਪਹੁੰਚਣ ਦੇ ਮਾਮਲੇ 'ਚ ਟਰੈਕ ਤੋਂ ਭਟਕਦਾ ਹੋਇਆ ਨਜ਼ਰ ਆ ਰਿਹਾ ਹੈ। ਇਹਨਾਂ ਨਰਮ ਅੰਕੜਿਆਂ ਦੇ ਮੱਦੇਨਜ਼ਰ ਸੂਬੇ ਨੇ ਆਵਾਜਾਈ ਦੇ ਆਲੇ-ਦੁਆਲੇ ਜ਼ੋਨਿੰਗ ਨਿਯਮਾਂ ਨੂੰ ਬਦਲਣ, ਵਿਕਾਸ ਖਰਚਿਆਂ ਦੀ ਅਦਾਇਗੀ ਨੂੰ ਮੁਲਤਵੀ ਕਰਨ ਲਈ ਨਵੀਆਂ ਨੀਤੀਆਂ ਪੇਸ਼ ਕੀਤੀਆਂ ਨੇ। ਆਖਿਆ ਕਿ ਇਹ ਇੱਕ ਅਰਬ ਡਾਲਰ ਪ੍ਰੋਤਸਾਹਨ ਫੰਡ ਨੂੰ ਬਦਲਣ ਲਈ ਖੁੱਲ੍ਹਾ ਹੈ, ਜੋ ਰਿਹਾਇਸ਼ ਬਣਾਉਣ ਲਈ ਨਗਰ ਪਾਲਿਕਾਵਾਂ ਨੂੰ ਇਨਾਮ ਦਿੰਦਾ ਹੈ। ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਬਿਲਡਰਾਂ ਲਈ ਜ਼ਮੀਨ 'ਚ ਖੁਦਾਈ ਕਰਨ ਲਈ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਉਹਨਾਂ ਇਹ ਵੀ ਆਖਿਆ ਹੈ ਕਿ ਕੁਝ ਚੀਜ਼ਾਂ ਸੂਬੇ ਦੇ ਕੰਟਰੋਲ ਤੋਂ ਬਾਹਰ ਨੇ, ਜਿਵੇਂ ਕਿ ਵਿਆਜ ਦਰਾਂ, ਜੋ ਬਿਲਡਰਾਂ ਨੂੰ ਪ੍ਰੋਜੈਕਟਾਂ ਨਾਲ ਅੱਗੇ ਵਧਣ ਤੋਂ ਰੋਕ ਸਕਦੀਆਂ ਨੇ। ਉਹਨਾਂ ਕਿਹਾ ਹੈ ਬੈਂਕ ਆਫ ਕੈਨੇਡਾ ਨੂੰ ਵਿਆਜ ਦਰਾਂ ਘਟਾਉਣੀਆਂ ਪੈਣਗੀਆਂ ਅਤੇ ਉਹ ਸਿਰਫ ਨਾ, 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 ਨਾ ਨਹੀਂ ਕਹਿ ਸਕਦੇ। ਟੋਰਾਂਟੋ ਯੂਨੀਵਰਸਿਟੀ ਦੇ ਸਕੂਲ ਆਫ ਸਿਟੀਜ਼ ਦੇ ਡਾਇਰੈਕਟਰ ਕੈਰਨ ਚੈਪਲ ਨੇ ਕਿਹਾ ਕਿ ਸੂਬਾ ਇੱਕ ਅਸਾਧਾਰਨ ਸਥਿਤੀ ਦੇ ਵਿੱਚ ਹੈ, ਜਿੱਥੇ ਕਿਰਾਏ ਤੇ ਰਿਹਾਇਸ਼ ਦੀ ਮੰਗ ਵਿੱਚ ਗਿਰਾਵਟ ਆਈ ਹੈ, ਜਿਸ ਨਾਲ ਕਿਫਾਇਤੀ ਦੇ ਵਿੱਚ ਸੁਧਾਰ ਕੀਤਾ ਗਿਆ ਹੈ। ਪਰ ਇਹ ਸਾਰਾ ਕੁਝ ਉਦੋਂ ਹੋ ਰਿਹਾ ਹੈ ਜਦੋਂ ਰਿਹਾਇਸ਼ ਦੀ ਸ਼ੁਰੂਆਤ ਰੁਕ ਗਈ ਹੈ। ਇਸ ਦਾ ਮਤਲਬ ਹੈ ਕਿ ਜੇਕਰ ਹੋਰ ਸਟਾਕ ਨਹੀਂ ਬਣਾਇਆ ਗਿਆ ਤਾਂ ਇਹ ਕੁਝ ਸਾਲਾਂ 'ਚ ਤੰਗ ਰਿਹਾਇਸ਼ੀ ਬਾਜ਼ਾਰ ਪੈਦਾ ਕਰੇਗਾ।
ਤੇ ਐਡਮਿੰਟਨ ਸਰਕਾਰ ਨੇ ਨਵਾਂ ਬਿੱਲ ਪਾਸ ਕਰ ਦਿੱਤਾ ਹੈ, ਨਵਾਂ ਫੈਸਲਾ ਲੈ ਲਿਆ, ਨਵਾਂ ਕਾਨੂੰਨ ਬਣ ਗਿਆ। ਐਡਮਿੰਟਨ ਪਬਲਿਕ ਸਕੂਲਾਂ ਦੇ ਵਿੱਚ ਕੁੜੀਆਂ ਦੇ ਖੇਡਾਂ 'ਚ ਵਿਦਿਆਰਥੀਆਂ ਦੇ ਲਈ ਮਾਪਿਆਂ ਨੂੰ ਜਨਮ ਸਮੇਂ ਲਿੰਗ ਦੀ ਪੁਸ਼ਟੀ ਕਰਨੀ ਜ਼ਰੂਰੀ ਕਰ ਦਿੱਤੀ ਗਈ ਹੈ। ਯਾਨੀ ਕਿ ਇਹ ਜਿਹੜੀਆਂ ਕੁੜੀਆਂ ਨੇ, ਉਹਨਾਂ ਦੇ ਪੇਰੈਂਟਸ ਨੂੰ ਇੱਕ ਫਾਰਮ ਦਿੱਤਾ ਜਾਊਗਾ। ਉਸ ਫਾਰਮ ਦੇ ਵਿੱਚ ਉਹਨਾਂ ਦੇ ਲਈ ਇਹ ਮੈਂਸ਼ਨ ਕਰਨਾ ਜ਼ਰੂਰੀ ਹੈ ਕਿ ਜਨਮ ਦੇ ਵੇਲੇ ਵੀ ਇਸ ਕੁੜੀ ਦਾ ਜਿਹੜਾ ਜੈਂਡਰ ਸੀ ਉਹ ਗਰਲਜ਼ ਹੀ ਸੀ। ਟਰਾਂਸ ਐਥਲੀਟਾਂ ਨੂੰ ਮਹਿਲਾ ਡਿਵੀਜ਼ਨਾਂ ਤੋਂ ਪਾਬੰਦੀ ਲਗਾਉਣ ਵਾਲੇ ਨਵੇਂ ਸੂਬਾਈ ਨਿਯਮ ਇੱਕ ਸਤੰਬਰ ਤੋਂ ਲਾਗੂ ਹੋ ਗਏ ਨੇ। ਜਿਹੜੇ ਟਰਾਂਸ ਐਥਲੀਟ ਨੇ, ਯਾਨੀ ਕਿ ਜੋ ਕੁੜੀਆਂ ਦੇ ਵਿੱਚ ਆਪਣੇ ਆਪ ਨੂੰ ਤਬਦੀਲ ਕਰ ਚੁੱਕੇ ਨੇ, ਉਹਨਾਂ ਤੋਂ ਗਰਲਜ਼ ਸਪੋਰਟਸ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਦੇ ਵਜੋਂ ਇਹ ਜਿਹੜਾ ਕਦਮ ਹੈ ਚੁੱਕਿਆ ਗਿਆ ਹੈ।
ਇਸ ਫਾਲ ਸੀਜ਼ਨ ਦੇ ਵਿੱਚ ਐਡਮਿੰਟਨ ਪਬਲਿਕ ਸਕੂਲਾਂ 'ਚ ਮਹਿਲਾ ਖੇਡ ਟੀਮਾਂ ਲਈ ਕੋਸ਼ਿਸ਼ ਕਰ ਰਹੇ ਬੱਚਿਆਂ ਨੂੰ ਆਪਣੇ ਮਾਪਿਆਂ ਨੂੰ ਇੱਕ ਫਾਰਮ ਤੇ ਦਸਤਖਤ ਕਰਨ ਦੀ ਲੋੜ ਪਵੇਗੀ, ਜਿਸ 'ਚ ਇਹ ਪੁਸ਼ਟੀ ਕੀਤੀ ਜਾਵੇਗੀ ਕਿ ਉਹਨਾਂ ਨੂੰ ਜਨਮ ਸਮੇਂ ਔਰਤ ਨਿਯੁਕਤ ਕੀਤਾ ਗਿਆ ਸੀ। ਇਹ ਸਾਰਾ ਕੁਝ ਉਦੋਂ ਹੋ ਰਿਹਾ ਹੈ ਜਦੋਂ ਖੇਡ ਦੇ ਵਿੱਚ ਨਿਰਪੱਖਤਾ ਤੇ ਸੁਰੱਖਿਆ ਐਕਟ ਨਵੇਂ ਨਿਯਮ ਤੈਅ ਕਰ ਰਿਹਾ ਹੈ, ਜੋ ਟਰਾਂਸਜੈਂਡਰ ਐਥਲੀਟਾਂ ਨੂੰ ਸ਼ੌਕੀਆ ਮਹਿਲਾ ਖੇਡ ਵਿਭਾਗਾਂ 'ਚ ਮੁਕਾਬਲਾ ਕਰਨ ਤੋਂ ਵਰਜਦੇ ਨੇ। ਇਹ ਬਿੱਲ ਇੱਕ ਸਤੰਬਰ ਤੋਂ ਲਾਗੂ ਹੋਇਆ ਸੀ। ਐਡਮਿੰਟਨ ਪਬਲਿਕ ਸਕੂਲਸ ਨੇ ਪੁਸ਼ਟੀ ਕੀਤੀ ਹੈ ਕਿ ਮੀਡੀਆ ਦੁਆਰਾ ਹਾਸਲ ਕੀਤਾ ਗਿਆ ਇੱਕ ਫਾਰਮ ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਵੰਡਿਆ ਜਾਵੇਗਾ ਜੋ ਮਹਿਲਾ ਟੀਮਾਂ 'ਚ ਸ਼ਾਮਲ ਹੋਣਾ ਚਾਹੁੰਦੇ ਨੇ। ਫਾਰਮ ਮਾਪਿਆਂ ਨੂੰ ਇਹ ਪੁਸ਼ਟੀ ਕਰਨ ਲਈ ਕਹੇਗਾ ਕਿ ਉਹਨਾਂ ਦਾ ਬੱਚਾ ਸਿਰਫ ਔਰਤਾਂ ਵਾਲੀ ਟੀਮ ਦੇ ਵਿੱਚ ਸ਼ਾਮਲ ਹੋਣ ਦੇ ਯੋਗ ਹੈ। ਉਹਨਾਂ ਨੂੰ ਜਨਮ ਸਮੇਂ ਔਰਤ ਜੈਂਡਰ ਦਿੱਤਾ ਗਿਆ ਸੀ ਅਤੇ ਉਹ ਸਮਝਦੇ ਨੇ ਕਿ ਲਿਖਤੀ ਪੁਸ਼ਟੀ ਤੋਂ ਬਿਨਾਂ ਵਿਦਿਆਰਥੀ ਹਿੱਸਾ ਨਹੀਂ ਲੈ ਸਕਦੇ। ਇਹ ਨਿਯਮ ਸਰੀਰਕ ਸਿੱਖਿਆ ਕਲਾਸ ਜਾਂ ਬਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਤੇ ਲਾਗੂ ਨਹੀਂ ਹੁੰਦੇ। ਸੈਰ ਸਪਾਟਾ ਤੇ ਖੇਡ ਮੰਤਰਾਲੇ ਦੀ ਪ੍ਰੈਸ ਸਕੱਤਰ ਵੈਨੇਸਾ ਗੋਮਜ਼ ਨੇ ਕਿਹਾ ਕਿ ਖੇਡਾਂ ਸਾਰਿਆਂ ਲਈ ਨੇ, ਇਸੇ ਕਰਕੇ ਅਲਬਰਟਾ ਦੀ ਸਰਕਾਰ ਖੇਡਾਂ ਨੂੰ ਸਾਰੇ ਅਲਬਰਟਾ ਵਾਸੀਆਂ ਲਈ ਸੁਰੱਖਿਅਤ, ਨਿਰਪੱਖ ਤੇ ਪਹੁੰਚਯੋਗ ਬਣਾਉਣ ਲਈ ਕੰਮ ਕਰ ਰਹੀ ਹੈ। ਗੋਮੇਜ਼ ਨੇ ਕਿਹਾ ਹੈ ਕਿ ਨਵੇਂ ਨਿਯਮਾਂ ਦੇ ਤਹਿਤ ਸਿਰਫ ਔਰਤਾਂ ਵਾਲੀ ਟੀਮ ਲਈ ਰਜਿਸਟਰ ਕਰਨ ਵਾਲੇ ਹਰੇਕ ਵਿਦਿਆਰਥੀ ਨੂੰ ਲਿਖਤੀ ਤੌਰ ਤੇ ਪੁਸ਼ਟੀ ਕਰਨ ਦੀ ਲੋੜ ਹੋਵੇਗੀ ਕਿ ਉਹ ਨੀਤੀ ਦੀਆਂ ਜ਼ਰੂਰਤਾਂ ਦੀ ਪਾਲਣਾ ਕਰ ਰਹੇ ਨੇ। ਉਹਨਾਂ ਆਖਿਆ ਕਿ ਸਕੂਲ ਅਧਿਕਾਰੀ ਨਿਯਮਾਂ ਨੂੰ ਕਿਵੇਂ ਲਾਗੂ ਕਰ ਰਹੇ ਨੇ, ਇਸ ਬਾਰੇ ਸਵਾਲ ਵਿਅਕਤੀਗਤ ਸੰਗਠਨਾਂ ਨੂੰ ਭੇਜੇ ਜਾਣੇ ਚਾਹੀਦੇ ਨੇ। ਜੇਕਰ ਕਿਸੇ ਵਿਦਿਆਰਥੀ ਦੇ ਔਰਤ ਹੋਣ ਦੇ ਮੁਕਾਬਲੇ ਦੇ ਅਧਿਕਾਰ ਤੇ ਸਵਾਲ ਚੁੱਕਣ ਵਾਲੀ ਲਿਖਤੀ ਚੁਣੌਤੀ ਦਿੱਤੀ ਜਾਂਦੀ ਹੈ ਤਾਂ ਇਸ ਨੂੰ ਵੈਧ ਮੰਨਿਆ ਜਾਂਦਾ ਹੈ, ਤਾਂ ਬੱਚੇ ਨੂੰ ਆਪਣੇ ਜਨਮ ਸਰਟੀਫਿਕੇਟ ਦੀ ਇੱਕ ਕਾਪੀ ਪ੍ਰਦਾਨ ਕਰਨੀ ਪਵੇਗੀ। ਯੋਗਤਾ ਦੀਆਂ ਸ਼ਿਕਾਇਤਾਂ ਦੀ ਰਿਪੋਰਟ ਸੂਬੇ ਨੂੰ ਵੀ ਕਰਨੀ ਚਾਹੀਦੀ ਹੈ। ਨਵੀਂ ਪਾਬੰਦੀ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਹ ਕਾਨੂੰਨ ਸੂਬੇ ਭਰ ਦੇ ਖੇਡ ਪ੍ਰਸ਼ਾਸਕਾਂ ਨੂੰ ਬਹੁਤ ਲੋੜੀਂਦੀ ਸਪਸ਼ਟਤਾ ਪ੍ਰਦਾਨ ਕਰੇਗਾ, ਪਰ ਹਰ ਕੋਈ ਇਸ ਪਹੁੰਚ ਦੇ ਹੱਕ ਦੇ ਵਿੱਚ ਨਹੀਂ ਹੈ। ਬਹੁਤ ਸਾਰੇ ਲੋਕ ਤੇ ਸੰਸਥਾਵਾਂ ਇਸ ਨੂੰ ਅਵੈਧ ਕਰਾਰ ਦੇ ਰਹੀਆਂ ਨੇ, ਜਦਕਿ ਬਹੁਤ ਸਾਰੇ ਲੋਕ ਇਸ ਫੈਸਲੇ ਦੇ ਹੱਕ ਦੇ ਵਿੱਚ ਆ ਗਏ ਨੇ। ਉਧਰ ਟੀਮ ਐਡਮਿੰਟਨ ਦੇ ਬੋਰਡ ਮੈਂਬਰ ਕੈਲਮ ਫ੍ਰੈਂਚ ਦਾ ਕਹਿਣਾ ਹੈ ਕਿ ਟਰਾਂਸ ਐਥਲੀਟਾਂ ਦੀ ਗਿਣਤੀ ਬਹੁਤ ਘੱਟ ਹੈ ਅਤੇ ਬਾਰਾਂ ਸਾਲ ਤੇ ਇਸ ਤੋਂ ਵੱਧ ਉਮਰ ਦੀਆਂ ਸਾਰੀਆਂ ਕੁੜੀਆਂ ਕਿਸੇ ਸ਼ੌਕੀਆ ਟੀਮ ਲਈ ਕੋਸ਼ਿਸ਼ ਕਰਨਾ ਚਾਹੁੰਦੀਆਂ ਨੇ। ਉਹਨਾਂ ਨੂੰ ਇਜਾਜ਼ਤ ਸਲਿੱਪ ਦੀ ਲੋੜ ਹੋਣ ਨਾਲ ਸ਼ਾਮਿਲ ਹੋਣ ਦੇ ਵਿੱਚ ਰੁਕਾਵਟ ਪੈਦਾ ਹੋ ਸਕਦੀ ਹੈ। ਵੇਖਣਾ ਹੋਵੇਗਾ ਕਿ ਸੂਬਾ ਸਰਕਾਰ ਦੇ ਇਸ ਫੈਸਲੇ ਤੋਂ ਬਾਅਦ ਐਥਲੀਟਾਂ ਦੇ ਮਨਾਂ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।